ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਪਟਿਆਲਾ ਪੁਲਿਸ ਵੱਲੋਂ ਉਪਰੇਸ਼ਨ ਸੀਲ ਚਲਾਉਂਦੇ ਹੋਏ ਰਾਜਪੁਰਾ ਅੰਬਾਲਾ ਰੋਡ ਸ਼ੰਭੂ ਨੇੜੇ ਤੇ ਪੱਚੀ ਦਰਾ ਨੇੜੇ ਏਡੀਜੀਪੀ ਈਸ਼ਵਰ ਸਿੰਘ ਦੀ ਅਗਵਾਈ ਵਿੱਚ ਅੰਤਰਰਾਜੀ ਹਾਈ ਪ੍ਰੋਫਾਈਲ ਨਾਕਾਬੰਦੀ ਕੀਤੀ ਗਈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਏਡੀਜੀਪੀ ਨੇ ਦੱਸਿਆ ਕਿ ਨਸ਼ਿਆਂ ਦੇ ਵਿਰੁੱਧ ਯੁੱਧ ਦੇ ਤਹਿਤ ਇੰਟਰਸਟੇਟ ਨਾਕੇ ਲਗਾਏ ਜਾਣਾ ਹੈ, ਤਾਂ ਕਿ ਬਾਰਡਰਸ ਨੂੰ ਸੀਲ ਕਰਕੇ ਨਸ਼ਿਆਂ ਅਤੇ ਹੋਰ ਗੈਰ ਕਾਨੂੰਨੀ ਗਤੀਵਿਧੀਆਂ ਤੇ ਨਜ਼ਰ ਰੱਖੀ ਜਾ ਸਕੇ। ਮੇਰਾ ਅੱਜ ਇੱਥੇ ਆਉਣਾ ਮੁੱਖ ਮਕਸਦ ਆਪਣੇ ਜਵਾਨਾਂ ਦੀ ਹੌਸਲਾ ਅਫਜ਼ਾਈ ਹੈ, ਤਾਂ ਕਿ ਸਰਕਾਰ ਨੂੰ ਉਹਨਾਂ ਤੋਂ ਕੀ ਉਮੀਦਾਂ ਹਨ, ਉਸ ਬਾਰੇ ਜਾਣਕਾਰੀ ਦਿੱਤੀ ਜਾਵੇ। ਇਸ ਮੌਕੇ ਦੌਰਾਨ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਵੀ ਉਹਨਾਂ ਦੇ ਨਾਲ ਹਾਜ਼ਰ ਰਹੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਡਰੱਗ ਦੀ ਸਮਗਲਿੰਗ ਕਰ ਰਿਹਾ ਹੋਵੇ, ਕੋਈ ਕੋਈ ਕੈਮੀਕਲ ਨਸ਼ਾ ਹੋਵੇ, ਜਿੱਦਾਂ ਕਿ ਸਾਡੀ ਗੋਲੀਆਂ ਹੁੰਦੀਆਂ, ਕੈਪਸੂਲ ਹੁੰਦੇ ਨੇ, ਬਾਹਰੋਂ ਲਿਆ ਕੇ ਇੱਥੇ ਵੇਚਦੇ ਆ ਲੋਕੀ, ਉਹਨਾਂ ਦੀ ਚੈਕਿੰਗ ਹੋਵੇ, ਕੋਈ ਹੋਰ ਨਸ਼ਾ ਹੋਵੇ, ਭੁੱਕੀ ਹੋਵੇ ਜਾਂ ਅਫੀਮ ਹੋਵੇ, ਕਿਸੇ ਵੀ ਟਾਈਪ ਦਾ ਨਸ਼ਾ ਹੋਵੇ। ਇਹਦੇ ਨਾਲ ਨਾਲ ਜਿਹੜੇ ਕੋਈ ਐਂਟੀ ਸੋਸ਼ਲ ਐਲੀਮੈਂਟ ਹੈ, ਕੋਈ ਵੈਪਨ ਸਮਗਲਿੰਗ ਕਰ ਰਿਹਾ ਹੋਵੇ, ਹੋਰ ਹੈ, ਕਿਉਂਕਿ ਬਹੁਤ ਹੀ ਇੰਪੋਰਟੈਂਟ ਨਾਕਾ ਹੈਗਾ। ਇਸ ਨਾਕੇ ਤੇ ਪਹਿਲਾਂ ਵੀ ਬਹੁਤ ਵਾਰ ਨਸ਼ਾ ਵੀ ਫੜਿਆ ਗਿਆ ਹੈ, ਵੈਪਨ ਵੀ ਫੜਿਆ ਗਿਆ ਹੈ।
ਸਰ, ਇਹ ਨਾਕੇ ਦੀ ਟਾਈਮਿੰਗ ਕੀ ਰੱਖੀ ਗਈ ਹੈ? ਦਿਨ ਦੇ ਵਿੱਚ ਜਾਂ ਨਾਈਟ ਵਿੱਚ ਵੀ ਹੈਗੀ?
ਨਹੀਂ, ਇਹਨਾਂ ਦੀ ਤਾਂ ਬੇਸਿਕਲੀ ਸਪੈਸੀਫਿਕ ਟਾਈਮਿੰਗ ਹੈ। ਇੱਕ ਸ਼ਡਿਊਲ ਬਣਿਆ ਸਾਡਾ ਮਹੀਨੇ ਦਾ, ਹਰ ਰੋਜ਼ ਇੱਕ ਐਕਟੀਵਿਟੀ ਇਹਨਾਂ ਨੇ ਕਰਨੀ ਹੈ। ਸੋ ਉਹ ਉਹ ਇਹ ਨਾਕਾ ਇਹਨਾਂ ਨੇ ਲਗਾਉਣਾ ਹੈਗਾ। ਟਾਈਮਿੰਗ ਮੈਂ ਦੱਸਣੀ ਨਹੀਂ, ਕਿਉਂਕਿ ਤੋਂ ਕ੍ਰਿਮੀਨਲ ਨੂੰ ਪਤਾ ਲੱਗ ਜਾਣਾ ਫਿਰ ਤੋਂ ਉਹਦੇ ਬਾਰੇ। ਸਾਡਾ ਸਰਪ੍ਰਾਈਜ਼ ਐਲੀਮੈਂਟ ਹੁੰਦਾ ਇਹਦੇ ਵਿੱਚ ਸਾਰਾ।
ਸਰ, ਇਸ ਤਰ੍ਹਾਂ ਦੇ ਨੇੜੇ ਤੇੜੇ ਬਾਰਡਰ ਕਾਫੀ ਏਰੀਆ ਲੱਗਦਾ ਹੈਗਾ, ਘਨੌਰ ਹਲਕੇ ਤੋਂ ਵੀ ਏਰੀਆ ਬਾਰਡਰ।
ਉਹ ਸਾਰੇ ਤੁਹਾਨੂੰ ਐਸਐਸਪੀ ਸਾਹਿਬ ਬਾਅਦ ਸ਼ਾਮ ਨੂੰ ਬਰੀਫ ਕਰ ਦੇਣਗੇ। ਅੱਜ ਨਾਕਾ ਤੋਂ ਸਿਰਫ ਮੇਰੇ ਆਉਣ ਦਾ ਮਕਸਦ ਇਹ ਸੀਗਾ ਕਿ ਮੁਲਾਜ਼ਮਾਂ ਦੀ ਹੌਸਲਾ ਅਫਜ਼ਾਈ, ਇਹਨਾਂ ਦੀ ਬਰੀਫਿੰਗ ਜ਼ਰੂਰੀ ਹੁੰਦੀ ਹੈ ਸੀਨੀਅਰ ਅਫਸਰ ਵੱਲੋਂ ਕਿ ਗਵਰਨਮੈਂਟ ਦੀ ਐਕਸਪੈਕਟੇਸ਼ਨਸ ਕੀ ਹੈ ਔਰ
ਜਦੋਂ ਦਾ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਜੀ, ਹੁਣ ਤੱਕ ਸਰ ਕਿੰਨੀ ਕੁ ਸਫਲਤਾ ਮਿਲੀ ਹੈ?
ਹਾਂ। ਉਹ ਤੁਹਾਨੂੰ ਐਸਐਸਪੀ ਸਾਹਿਬ ਬਰੀਫ ਕਰਨਗੇ। ਕਾਫੀ ਕਾਫੀ ਐਕਟਿਵ ਹੈ, ਤੁਸੀਂ ਡੇਲੀ ਅਖਬਾਰਾਂ 'ਚ ਦੇਖ ਰਹੇ ਹੋ ਸਾਰਾ ਦਾ ਸਾਰਾ। ਆਈਡੀਆ ਪਤਾ ਕੀ ਹੁੰਦਾ ਹੈ, ਹੁਣ ਚੈਕਿੰਗ ਹੈ ਤੋ ਚੈਕਿੰਗ ਦੇ ਨਾਲ ਰਿਜ਼ਲਟ ਵੀ ਆ ਰਹੇ ਨੇ ਔਰ ਹੋਰ ਵੀ ਆਣਗੇ। ਚੈਕਿੰਗ ਦੇ ਦੌਰਾਨ ਹੀ ਹੋ ਜਾਂਦਾ, ਸਾਡਾ ਪ੍ਰੀਵੈਂਸ਼ਨ ਬਹੁਤ ਹੋ ਜਾਂਦਾ ਹੈ। ਮਾੜਾ ਮਾੜਾ ਬੰਦਾ ਜਿਹੜਾ ਹੁੰਦਾ ਹੈ, ਉਹ ਫਿਰ ਦੂਜੇ ਪਾਸੇ ਇੱਥੇ ਆ ਕੇ ਨਸ਼ਾ ਨਹੀਂ ਵੇਚੂਗਾ।
ਸਰ, ਜਿਸ ਤਰ੍ਹਾਂ ਕਿ ਪੰਜਾਬ ਐਂਟਰੀ ਤੇ ਅ, ਸੜਕ ਦੇ ਰਾਹੀਂ ਜਿਹੜਾ ਹੈ ਕਿ ਨਾਕਿਆਬੰਦੀ ਕੀਤੀ ਗਈ ਹੈ, ਰੇਲਵੇ ਅ, ਅ, ਕੋਈ ਇਸ ਤਰ੍ਹਾਂ ਜੇ
ਨਹੀਂ, ਉਹ ਅੱਜ ਅੱਜ ਤੋਂ ਇੰਟਰਸਟੇਟ ਇੰਟਰਸਟੇਟ ਨਾਕੇ, ਰੇਲਵੇ ਤੋਂ ਤਾਂ ਇੰਟਰਸਟੇਟ ਬਾਰਡਰ ਤੇ ਤੋਂ ਚੈੱਕ ਕਰ ਹੀ ਨਹੀਂ ਨਾ ਸਕਦੇ ਟ੍ਰੇਨ ਨੂੰ ਨਾ। ਉਹ ਉਹ ਬਾਅਦ ਚ ਆਏਗਾ ਜਨਰਲ ਪਬਲਿਕ ਪਲੇਸਾਂ ਦੀ ਚੈਕਿੰਗ। ਬਾਕੀ ਤੁਹਾਨੂੰ ਐਸਐਸਪੀ ਸਾਹਿਬ ਬਰੀਫ।